ਭਾਜੀ, ਕੀ ਕਹਿਣਾ ਚਾਹੋਗੇ, ਅੱਜ ਖੂਨਦਾਨ ਕੈਂਪ ਲਗਾਇਆ ਗਿਆ?
ਅੱਜ ਦਾ ਜਿਹੜਾ ਕੈਂਪ ਹੈ, ਸਵਰਗੀ ਓਮ ਪ੍ਰਕਾਸ਼ ਵੈਲਫੇਅਰ ਚੈਰੀਟੇਬਲ ਟਰਸਟ ਵੱਲੋਂ ਸਵਰਗੀ ਓਮ ਪ੍ਰਕਾਸ਼ ਦੀ ਯਾਦ ਵਿੱਚ, ਲੱਕੀ ਦੀ ਯਾਦ ਵਿੱਚ ਲਗਾਇਆ ਗਿਆ। ਇਹ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਮੰਗਾ ਗਾਜੀਵਾਸ ਜਿਹੜਾ ਉਹਨਾਂ ਪਰਿਵਾਰ ਹੈ ਤੇ ਉਹਨਾਂ ਦੇ ਪਰਿਵਾਰ ਵੱਲੋਂ ਇਹ ਤੇ ਉਹਨਾਂ ਦੇ ਯਾਰਾਂ ਮਿੱਤਰਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਕਿਉਂਕਿ ਕਿਸੇ ਬੰਦੇ ਦੀ ਜੋ ਬੰਦਾ ਚਲਾ ਜਾਂਦਾ, ਉਹਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਸਭ ਤੋਂ ਵਧੀਆ ਇਹ ਉਪਰਾਲਾ ਗਿਣਿਆ ਜਾਂਦਾ ਹੈ, ਕਿਉਂਕਿ ਇਹਦੇ ਨਾਲ ਇੱਕ ਕਈ ਬੱਚਿਆਂ ਦੀ ਕਈ ਜ਼ਿੰਦਗੀਆਂ ਬਚਦੀਆਂ ਨੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਟ- ਪਟਿਆਲਾ ਥੈਲੇਸੀਮਿਕ ਚਿਲਡਰਨ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਦੋ ਸੌ ਸੱਠ ਬੱਚਿਆਂ ਦੀ ਅਸੀਂ ਦੇਖਭਾਲ ਕਰ ਰਹੇ ਹਾਂ, ਜਿਨ੍ਹਾਂ ਨੂੰ ਹਰ ਪੰਦਰਾਂ ਜਾਂ ਦਸ ਦਿਨਾਂ ਬਾਅਦ ਬਲੱਡ ਦੀ ਜ਼ਰੂਰਤ ਪੈਂਦੀ ਹੈ। ਆਮ ਲੋਕਾਂ ਵੱਲੋਂ ਇਹ ਖੂਨਦਾਨ ਕਰਨ ਨਾਲ ਉਹਨਾਂ ਬੱਚਿਆਂ ਦੀ ਜਾਨ ਬਚਾਈ ਜਾ ਸਕਦੀ ਹੈ। ਮੈਂ ਓਮ ਪ੍ਰਕਾਸ਼ ਚੈਰੀਟੇਬਲ ਟਰਸਟ ਮੰਗਾ ਗਾਜੀ ਵਾਸੀ, ਉਹਨਾਂ ਯਾਰਾਂ ਮਿੱਤਰਾਂ ਦਾ, ਦੋਸਤਾਂ ਦਾ, ਸਮਾਣਾ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਅੱਜ ਸਾਨੂੰ ਸੌ ਦੇ ਕਰੀਬ ਸਾਨੂੰ ਆਸ ਹੈ ਵੀ ਯੂਨਿਟ ਇਕੱਠਾ ਕਰਕੇ ਅਸੀਂ ਬੱਚਿਆਂ ਦੀ ਸਿਹਤ ਜਾਨ ਬਚਾਉਣ ਵਿੱਚ ਸਹਾਇਕ ਹੋਵਾਂਗੇ।
ਆ ਰਹਿ ਗਏ, ਇੱਧਰਲੇ ਬੰਦੇ ਦੇ ਪਾ ਦਿਓ ਜੀ।
ਪਾਤਾ ਵੀਰ ਜੀ, ਇੱਧਰ ਇ- ਇ- ਇੱਧਰ ਪਾਇਆ ਵੀਰ ਜੀ। ਓਕੇ ਵੀਰ ਜੀ, ਹਲੋ ਵੀਰ ਜੀ।
ਹੋਰ ਸੁਣਾਓ, ਠੀਕ ਹੋ?
खाना खा के आए हो आपने?
ਖਾਣਾ ਵਗੈਰਾ ਖਾ ਕੇ ਆਈ।
रोटी खाई है? कोई दवाई ना, कोई शुगर, बी पी, थायराइड वगैरह कुछ, टाइफाइड, डेंगू, मलेरिया, चिकनगुनिया, काला पीलिया?
ਟੀਕਾ ਤੇਰੇ ਉਦੋਂ ਇੰਜੈਕਸ਼ਨ ਦਿੱਤੇ ਸੀ?
ਬਸ ਇੰਨੀ ਗੱਲ ਕਰਨੀ ਜਿਹੜੀ ਉਹਨੇ ਭੜਕਣੀ ਬੰਦ ਕਰ, ਬਸ ਠੀਕ।
ਕੋਈ ਨਾ ਬੜਾ ਆਦਮੀ।
ਇਹਦੀ ਵੀ ਫੋਟੋ ਖਿੱਚਦੀ ਭਾਈ ਨਾਲ। ਜੇ ਨਾ ਕਲੀਅਰ ਹੈ।
ਰਿੱਕੀ, ਅਰੇ ਆ ਯਾਰ।
ਕੀ ਆ?
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ, ਅੱਜ ਖੂਨਦਾਨ ਕੈਂਪ ਲਗਾਇਆ ਗਿਆ?
ਅੱਜ ਖੂਨਦਾਨ ਕੈਂਪ ਲਗਾਇਆ ਗਿਆ ਸਮਾਣੇ 'ਚ ਸਤੀ ਮਾਤਾ ਮੰਦਿਰ 'ਚ। ਖੂਨਦਾਨ ਇੱਕ ਮਹਾਦਾਨ ਹੈ, ਮਹਾ ਕਲਿਆਣ ਹੈ, ਜਿਹਦਾ ਕਿ ਇੱਕ ਖੂਨ ਦਾ ਟੀਕਾ ਵੀ ਇੱਕ ਬਹੁਤ ਕੀਮਤੀ ਜਾਨ ਨੂੰ ਬਚਾ ਸਕਦਾ। ਇਹ ਕੈਂਪ ਸਵਰਗਵਾਸੀ ਲੱਕੀ ਗਰਗ ਦੀ ਯਾਦ ਵਿੱਚ, ਜਿਹੜੇ ਕਿ ਮ- ਮ- ਮੰਗਤ ਗਾਜੇਵਾਜ ਜੀ ਨੇ, ਉਹਨਾਂ ਦੇ ਬੇਟੇ ਦੀ ਯਾਦ ਵਿੱਚ ਦੂਜਾ ਯਾਨੀ ਕਿ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਇਹ ਪ੍ਰੋਜੈਕਟ ਯਾਨੀ ਕਿ ਹਰ ਸਾਲ ਕਿਸੇ ਨਾ ਕਿਸੇ ਤਰ੍ਹਾਂ ਹਰ ਮਹੀਨੇ ਕੋਈ ਨਾ ਕੋਈ ਡੋਨੇਸ਼ਨ ਦਾ ਕੰਮ, ਪ- ਸਮਾਜ ਭਲਾਈ ਦੇ ਕੰਮ, ਇਹ ਸਾਰੇ ਇਹਨਾਂ ਦੇ ਯਾਰ ਦਾ ਦੋਸਤਾਂ ਵੱਲੋਂ ਇਹ ਲਗਾਇਆ ਜਾ ਰਿਹਾ ਸਮਾਣੇ 'ਚ। ਸਮਾਣੇ ਯਾਨੀ ਕਿ ਸਮਾਣਾ ਇੱਕ ਨਵਾਬਾਂ ਦਾ ਸ਼ਹਿਰ ਹੈ, ਦਾਨੀਆਂ ਦਾ ਸ਼ਹਿਰ ਹੈ, ਸਰਬੰਸ ਦਾਨੀਆਂ ਦਾ ਸ਼ਹਿਰ ਹੈ, ਜਿੱਥੇ ਕਿ ਹਰ ਕੋਈ ਨਾ ਕੋਈ ਹਰ ਮਹੀਨੇ ਕਿਸੇ ਨਾ ਕਿਸੇ ਤਰ੍ਹਾਂ ਦਾ ਯਾਨੀ ਕਿ ਕਾਰ ਸੇਵਾ ਦਾ ਪ੍ਰੋਜੈਕਟ ਲਗਾਇਆ ਜਾ ਰਿਹਾ। ਸੋ ਲੋਕਾਂ ਨੂੰ ਵੀ ਅਪੀਲ ਹੈ ਕਿ ਖੂਨਦਾਨ ਦੇ ਕੇ ਕਿਸੇ ਨਾ ਕਿਸੇ ਦੀ ਕੀਮਤੀ ਜਾਨ ਬਚਾਈ ਸਕਦੀ ਹੈ। ਇਹਦੇ ਸਾਨੂੰ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ, ਤਾਂ ਕਿ ਕਿਸੇ ਨੂੰ ਜਿਹੜਾ ਕਿ ਲੋੜਵੰਦ ਪਰਿਵਾਰ ਹੈ ਜਾਂ ਲੋੜਵੰਦ ਪਰਸਨ ਹੈ, ਉਹ ਆਪਣੀ ਜਾਨ ਨੂੰ ਬਚਾ ਸਕਦਾ ਹੈ, ਕਿ ਇਸ ਕਰਕੇ ਸਾਨੂੰ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ ਹੈ। ਕੈਂਪ ਜਿਹੜਾ ਹੈ ਕਿ ਉਹ ਪ੍ਰਕਾਸ਼ ਸੁਸਾਇਟੀ ਸਮਾਣਾ ਵੱਲੋਂ ਲਗਾਇਆ ਜਾ ਰਿਹਾ, ਲੱਕੀ ਸਵਰਗਵਾਸੀ ਲੱਕੀ ਗਰਗ ਦੀ ਯਾਦ ਵਿੱਚ, ਜਿਹਦੇ ਜਿੰਨੇ ਵੀ ਉਹਦੇ ਫਰੈਂਡ ਸਰਕਲ ਨਾਲ ਫਰੈਂਡ ਸਰਕਲਾਂ ਵੱਲੋਂ ਇਹ ਕੈਂਪ ਲਗਾਇਆ ਜਾ ਰਿਹਾ ਹੈ। ਸੋ ਅੱਜ ਵੀ ਉਹਨਾਂ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਇਹੀ ਹੈ ਵੀ ਤੁਹਾਡੀ ਯਾਦ ਨੂੰ ਤਾਜ਼ਾ ਕਰਨ ਵਾਸਤੇ, ਤੁਹਾਨੂੰ ਉਸ ਯਾਦ ਰੱਖਣ ਵਾਸਤੇ ਇਹ ਤੁਹਾਡੇ ਦੋਸਤਾਂ ਵੱਲੋਂ ਜਿਹੜਾ ਕਿ ਤੁਹਾਡੇ ਪਰਿਵਾਰ ਵੱਲੋਂ ਇਹ ਦਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਹਾਂ, ਸਰੀਰਕ ਤੌਰ ਤੇ।
ਪਰ ਉਹ ਸਾਡੇ ਸ- ਇਸ ਦੁਨੀਆ 'ਚ, ਇਸ ਫਾਨੀ ਦੁਨੀਆ 'ਚ ਨਹੀਂ ਹੈ। ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ ਹਨ, ਪਰ ਉਹ ਸਾਡੇ ਦਿਲਾਂ ਦੀ ਧੜਕਣ ਨੇ, ਸਾਡੇ ਦਿਲਾਂ 'ਚ ਉਹ ਰਾਜ ਕਰ ਰਹੇ ਨੇ। ਸੋ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਇਹ ਕੈਂਪ ਨੂੰ ਸਮਰਪਿਤ ਕੀਤਾ ਗਿਆ।
ਵਿਜੇ ਜੀ, ਕੀ ਕਹਿਣਾ ਚਾਹੋਗੇ, ਅੱਜ ਖੂਨਦਾਨ ਕੈਂਪ ਲਗਾਇਆ ਗਿਆ?
ਅੱਜ ਦਾ ਜਿਹੜਾ ਕੈਂਪ ਹੈ, ਓਮ ਪ੍ਰਕਾਸ਼ ਵੈਲਫੇਅਰ ਸੁਸਾਇਟੀ ਵੱਲੋਂ ਇਹ ਸਵਰਗੀ ਓਮ ਪ੍ਰਕਾਸ਼ ਲੱਕੀ ਦੀ ਯਾਦ ਦੇ ਵਿੱਚ ਦੂਜਾ ਕੈਂਪ ਉਹਨਾਂ ਦੇ ਯਾਰਾਂ ਦੋਸਤਾਂ ਅਤੇ ਜਿਹੜਾ ਉਹਨਾਂ ਦਾ ਚੈਰੀਟੇਬਲ ਟਰਸਟ ਬਣਾਇਆ ਗਿਆ, ਉਹਦੇ ਪਰਿਵਾਰ ਵੱਲੋਂ ਲਗਾਇਆ ਗਿਆ। ਇਹ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਸਭ ਤੋਂ ਵੱਡਾ ਦਾਨ ਜਿਹੜਾ ਖੂਨਦਾਨ ਮੰਨਿਆ ਗਿਆ ਇਨਸਾਨ ਦੇ ਵਿੱਚ, ਕਿਉਂਕਿ ਇਹ ਆਮ ਫੈਕਟਰੀ ਤਾਂ ਬਣਦਾ ਨਹੀਂ ਹੈ, ਇਹਦਾ ਇੱਕ ਇਨਸਾਨ ਦੂਜੇ ਇਨਸਾਨ ਨੂੰ ਦਿੰਦਾ ਹੈ ਤਾਂ ਉਹਦਾ ਜੀਵਨ ਦਾਨ ਬਣਦਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਥੈਲੇਸੀਮੀਆ ਸੁਸਾਇਟੀ ਪਟਿਆਲਾ ਦਾ ਪ੍ਰੈਜ਼ੀਡੈਂਟ ਹਾਂ ਤੇ ਦੋ ਸੌ ਸੱਠ ਸੱਤਰ ਦੇ ਕਰੀਬ ਮੇਰੇ ਕੋਲ ਥੈਲੇਸੀਮੀਆ ਦੇ ਬੱਚੇ ਨੇ, ਜਿਹੜੇ ਕਿ ਵੱਖ-ਵੱਖ ਸ਼ਹਿਰ ਤੋਂ ਆਉਂਦੇ ਨੇ। ਉਹਨਾਂ ਨੂੰ ਹਰ ਦਸ ਪੰਦਰਾਂ ਦਿਨ ਬਾਅਦ ਖੂਨ ਦੀ ਲੋੜ ਪੈਂਦੀ ਹੈ।